ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਜਿੱਥੇ ਡਾਕਟਰ ਸਵਰਾਜ ਸਿੰਘ ਜੀ ਸਾਡੇ ਵਿੱਚ ਆਏ ਨੇ, ਸਾਡੇ ਪੁਨੀਤ ਸਿੰਗਲਾ ਜੀ ਪ੍ਰਧਾਨ ਜੀ, ਵਰਿੰਦਰ ਜੀ ਅਗਰਵਾਲ ਸਾਹਿਬ ਵਾਈਸ ਪ੍ਰਧਾਨ, ਜੋ ਪਿਛਲੇ ਬਾਈ ਸਾਲ ਤੋਂ ਅਸੀਂ ਸਮਾਗਮ ਕਰਦੇ ਆ ਰਹੇ ਹਾਂ। ਮਹਾਨ ਲੇਖਕ, ਇਤਿਹਾਸਕਾਰ, ਜਿਨ੍ਹਾਂ ਨੇ ਓਮ ਜੈ ਜਗਦੀਸ਼ ਹਰੇ ਸਵਾਮੀ ਜੈ ਜਗਦੀਸ਼ ਹਰੇ ਆਰਤੀ ਦੀ ਰਚਨਾ ਕੀਤੀ, ਪੰਡਿਤ ਸ਼ਰਧਾ ਰਾਮ ਫਿਲੌਰੀ, ਜਿਹੜੇ ਕਿ ਇੱਕ ਫਰੀਡਮ ਫਾਈਟਰ ਵੀ ਸਨ, ਇੱਕ ਸਮਾਜ ਸੁਧਾਰਕ ਸਨ, ਉਹਨਾਂ ਦਾ ਜਨਮ ਉਤਸਵ ਮਨਾਉਣ ਜਾ ਰਹੇ ਹਾਂ ਅਠਾਈ ਸਤੰਬਰ ਨੂੰ ਪ੍ਰਾਚੀਨ ਮੰਦਰ ਸੰਗਲਾਂ ਵਾਲਾ ਸ਼ਿਵਾਲਾ ਵਿਖੇ ਮਹੰਤ ਨਰਾਇਣਪੁਰੀ ਜੀ ਦੀ ਸਰਪ੍ਰਸਤੀ ਹੇਠ। ਜੋ ਪੰਡਿਤ ਸ਼ਰਧਾ ਰਾਮ ਫਿਲੌਰੀ ਜੀ ਨੇ ਜਿੱਥੇ ਆਰਤੀ ਦੀ ਰਚਨਾ ਕੀਤੀ, ਉੱਥੇ ਉਹ ਇੱਕ ਫਰੀਡਮ ਫਾਈਟਰ ਤੇ ਇੱਕ ਸਮਾਜ ਸੁਧਾਰਕ ਸਨ, ਕਿਉਂਕਿ ਉਹਨਾਂ ਨੇ ਜਿੱਥੇ ਦੱਸਦੇ ਨੇ ਕਿ ਜਦ ਪੰਡਿਤ ਜੀ ਸੜਕਾਂ ਤੇ ਹਾਰਮੋਨੀਅਮ ਨਾਲ ਸ਼ਬਦ ਗਾਉਂਦੇ ਤਾਂ ਲੋਕ ਸੈਂਕੜੇ ਹਜ਼ਾਰਾਂ ਦੀ ਤਾਦਾਦ 'ਚ ਇਕੱਠੇ ਹੁੰਦੇ ਕਿ ਪੰਡਿਤ ਜੀ ਜੋ ਬੋਲਦੇ ਅੰਗਰੇਜ਼ ਹਕੂਮਤ ਦੇ ਖਿਲਾਫ, ਉਹ ਸ਼ਾਮ ਨੂੰ ਉੱਥੇ ਪਹੁੰਚਦਾ ਕਿ ਅੱਜ ਪੰਡਿਤ ਜੀ ਕੀ ਬੋਲੇ ਨੇ। ਮੈਂ ਸਮਝਦਾ ਉਹ ਇੱਕ ਦੇਸ਼ ਭਗਤ, ਤੇ ਇਹ ਇੱਕ ਐਸਾ ਸਮਾਂ ਵੀ ਆਇਆ ਜਦ ਕਪੂਰਥਲੇ ਦਾ ਰਾਜਾ ਧਰਮ ਪਰਿਵਰਤਨ ਕਰਨ ਲੱਗਿਆ ਤਾਂ ਇਹ ਉਸ ਦੇ ਕੋਲ ਗਏ ਤਾਂ ਕੁਝ ਦਿਨ ਉਹਨਾਂ ਨੇ ਸਮਾਂ ਬਣਾ ਦਿੱਤਾ, ਪਰ ਜਦੋਂ ਇਹਨਾਂ ਦਾ ਵਾਰਤਾਲਾਪ ਹੋਇਆ ਤਾਂ ਉਸ ਦੇ ਉਸ ਤੋਂ ਬਾਅਦ ਉਹੀ ਰਾਜਾ ਹਾਥੀ ਘੋੜਿਆਂ ਦੇ ਨਾਲ ਇਹਨਾਂ ਨੂੰ ਫਿਲੌਰ ਛੱਡ ਕੇ ਗਿਆ। ਤੇ ਉਹਨਾਂ ਦੇ ਜੀਵਨ ਦਾ ਜਿੱਥੇ ਇਹ ਪੱਖ ਨੇ, ਉੱਥੇ ਮੈਂ ਸਮਝਦਾ ਉਹਨਾਂ ਦਾ ਲਿਖਿਆ ਹੋਇਆ ਜਿਹੜੀਆਂ ਪੁਸਤਕਾਂ ਨੇ, ਜਿਵੇਂ ਬਾਤਚੀਤ ਲਿਖੀ ਸਿੱਖ ਰਾਜ ਦੀ ਵਿਥਿਆ, ਮਹਾਰਾਜਾ ਰਣਜੀਤ ਸਿੰਘ ਦਾ ਰਾਜ, ਸਾਰਾ ਉਸ ਸਮੇਂ ਦਾ ਜਿਹੜੀ ਬਾਤਚੀਤ ਪੁਸਤਕ ਹੈ, ਉਹ ਦੱਸਦੇ ਨੇ ਕਿ ਜਿਹੜੇ ਉਸ ਟਾਈਮ ਦੇ ਆਈ ਸੀ ਐਸ ਅਫਸਰ ਉਹਨਾਂ ਨੂੰ ਪੜ੍ਹਨੀ ਪੈਂਦੀ ਸੀ ਤਾਂ ਕਿ ਉਹਨਾਂ ਨੂੰ ਪੰਜਾਬ ਬਾਰੇ ਗਿਆਨ ਹੋਵੇ। ਤੇ ਉਹਨਾਂ ਦਾ ਲਿਖਿਆ ਨਾਵਲ ਭਾਗਿਆਵਤੀ, ਭਾਗਿਆਵਤੀ ਨਾਵਲ ਜੋ ਕਿ ਉਸ ਸਮੇਂ ਲੜਕੀ ਨੂੰ ਦਾਜ ਦਿੱਤਾ ਜਾਂਦਾ ਸੀ, ਕਿਉਂਕਿ ਉਹ ਸਾਡੇ ਸੰਸਕਾਰ, ਸਾਡਾ ਸੱਭਿਆਚਾਰ, ਰਿਸ਼ਤਿਆਂ ਦਾ ਸਤਿਕਾਰ, ਉਸ ਦੇ ਬਾਰੇ ਇੱਕ ਵੱਡਾ ਗਿਆਨ ਪ੍ਰਦਾਨ ਕਰਦਾ ਸੀ। ਜਦ ਬੇਟੀ ਸਸੁਰਾਲ ਦੇ ਵਿੱਚ ਜਾਂਦੀ ਹੈ ਕਿ ਉੱਥੇ ਕਿਸ ਤਰ੍ਹਾਂ ਦਾ ਵਾਤਾਵਰਨ ਤੇ ਕਿਸ ਤਰ੍ਹਾਂ ਰਹਿਣਾ ਤੇ ਕਿਸ ਤਰ੍ਹਾਂ ਉਹਨਾਂ ਰਿਸ਼ਤਿਆਂ ਦੀਆਂ ਤੰਦਾਂ ਨੂੰ ਮਜ਼ਬੂਤ ਕਰਨਾ, ਇਹ ਸਾਰਾ ਗਿਆਨ ਪ੍ਰਦਾਨ ਕਰਦਾ ਸੀ। ਤੇ ਮੈਂ ਸਮਝਦਾ ਉਹਨਾਂ ਮਹਾਨ ਦੇਸ਼ ਭਗਤਾਂ ਦੇ ਦਿਹਾੜੇ ਮਨਾਉਣੇ ਸਾਨੂੰ ਇੱਕ ਸਿੱਖਿਆ ਦਿੰਦੇ ਨੇ, ਇੱਕ ਰਸਤਾ ਦਿਖਾਉਂਦੇ ਨੇ। ਪੰਡਿਤ ਸ਼ਰਧਾ ਰਾਮ ਫਿਲੌਰੀ, ਅਸੀਂ ਅੱਜ ਚਾਹੁੰਦੇ ਹਾਂ ਕਿ ਉਹਨਾਂ ਨੂੰ ਪੰਜਾਬ ਦੀ ਸਰਕਾਰ ਵੀ ਯਾਦ ਕਰੇ, ਕਿਸੇ ਯੂਨੀਵਰਸਿਟੀ ਵਿੱਚ ਉਹਨਾਂ ਦੇ ਨਾਂ 'ਤੇ ਚੇਅਰ ਸਥਾਪਿਤ ਹੋਵੇ, ਭਾਰਤ ਦੀ ਸਰਕਾਰ ਉਹਨਾਂ ਦੇ ਨਾਂ ਤੇ ਡਾਕ ਟਿਕਟ ਜਾਰੀ ਕਰੇ ਤੇ ਤਾਂ ਕਿ ਉਹਨਾਂ ਦੀ ਜਿਹੜੀ ਪਹਿਚਾਣ ਹੈ ਦੁਨੀਆ ਦੇ ਵਿੱਚ ਆ, ਜਿਹੜੀ ਆਰਤੀ ਹੈ ਦੁਨੀਆ ਦੇ ਵਿੱਚ ਤੁਸੀਂ ਦੇਖਦੇ ਹੋ ਸੁੱਖ ਦੁੱਖ ਦੇ ਸਮੇਂ ਜਾਂ ਹਰ ਮੰਦਰ ਦੇ ਵਿੱਚ ਗਾਈ ਜਾਂਦੀ ਹੈ, ਤੇ ਜਿਹੜੀ ਇੱਕ ਪ੍ਰਭੂ ਦੀ ਆਰਾਧਨਾ ਦਾ ਰਸਤਾ ਉਹਨਾਂ ਨੇ ਦਿਖਲਾਇਆ। ਤੇ ਅੱਜ ਮੈਂ ਸਮਝਦਾ ਕਿ ਉਹਨਾਂ ਦੇ ਦਿਨ ਮਨਾਉਣਾ, ਜੋ ਅਸੀਂ ਇੱਕ ਸੌ ਅਠਾਸੀਵਾਂ ਉਹਨਾਂ ਦਾ ਜਨਮ ਦਿਹਾੜਾ ਸੰਗਲਾਂ ਵਾਲੇ ਸ਼ਿਵਾਲੇ ਵਿਖੇ ਮਨਾ ਰਹੇ ਹਾਂ, ਅਤੇ ਉੱਥੇ ਸਭ ਨੂੰ, ਲੁਧਿਆਣਾ ਨਿਵਾਸੀਆਂ ਨੂੰ ਵਿਸ਼ੇਸ਼ ਕਰਕੇ ਅਤੇ ਜਿੱਥੇ ਤੱਕ ਵੀ ਚੈਨਲ ਰਾਹੀਂ ਸਾਡੀ ਆਵਾਜ਼ ਜਾਂਦੀ ਹੈ, ਮੈਂ ਸਭ ਨੂੰ ਹਾਰਦਿਕ ਸੱਦਾ ਦਿੰਦਾ, ਆਓ ਸਾਰੇ ਮਿਲ ਕੇ ਉਸ ਮਹਾਨ ਦੇਸ਼ ਭਗਤ ਨੂੰ, ਉਸ ਮਹਾਨ ਰਾਈਟਰ ਨੂੰ, ਉਸ ਮਹਾਨ ਸਮਾਜ ਸੁਧਾਰਕ ਨੂੰ, ਜਿਹਨੇ ਇਸਤਰੀ ਦੇ ਹੱਕ ਦੀ ਗੱਲ ਕੀਤੀ ਹੈ, ਜਿਸ ਨੇ ਸਤੀ ਪ੍ਰਥਾ ਦਾ ਵਿਰੋਧ ਕੀਤਾ, ਜਿਸ ਨੇ ਬਾਲ ਵਿਵਾਹ ਦਾ ਵਿਰੋਧ ਕੀਤਾ। ਅੱਜ ਵੀ ਫਿਲੌਰ ਦੇ ਵਿੱਚ ਜਿਹੜਾ ਮੰਦਿਰ ਹੈ ਉਹਦੀ ਕਮੇਟੀ ਮਹਿਲਾਵਾਂ ਦੀ ਹੈ, ਉਹ ਮਹਿਲਾਵਾਂ ਸਾਰਾ ਦੇਖਦੀਆਂ ਨੇ। ਉਹਨਾਂ ਨੇ ਮਹਿਲਾਵਾਂ ਦੇ ਜਿਹੜੇ ਸਨਮਾਨ ਦੀ ਗੱਲ ਕੀਤੀ ਹੈ, ਆਤਮ ਸਨਮਾਨ ਦੀ ਗੱਲ ਕੀਤੀ ਹੈ, ਪੰਡਿਤ ਸ਼ਰਧਾ ਰਾਮ ਫਿਲੌਰੀ ਜੀ ਨੇ ਕੀਤੀ ਹੈ। ਮੈਂ ਸਮਝਦਾ ਕਿ ਇਹਨਾਂ ਨੂੰ ਯਾਦ ਕਰਨਾ ਸਾਡਾ ਸਭ ਦਾ ਫਰਜ਼ ਬਣਦਾ।
ਅਸੀਂ ਅੱਜ ਬਹੁਤ ਹੀ ਬੜੇ ਵਿਦਵਾਨ ਡਾਕਟਰ ਸਵਰਾਜ ਸਿੰਘ ਜੀ ਨਾਲ ਮੁਲਾਕਾਤ ਹੋਈ, ਬੜਾ ਅੱਛਾ ਲੱਗਿਆ ਡਾਕਟਰ ਸਾਹਿਬ ਨਾਲ ਮਿਲ ਕੇ। ਸਾਡੇ ਚੇਅਰਮੈਨ ਸਾਹਿਬ ਕਿਸ਼ਨ ਕੁਮਾਰ ਬਾਵਾ ਜੀ ਅਤੇ ਸਾਡੇ ਪ੍ਰਧਾਨ ਜੀ ਵਰਿੰਦਰ ਅਗਰਵਾਲ ਜੀ, ਅੱਜ ਅਸੀਂ ਸਭ ਇਕੱਠੇ ਹੋਏ ਹੈ। ਪੰਡਿਤ ਸ਼ਰਧਾ ਰਾਮ ਫਿਲੌਰੀ ਪੰਡਿਤ ਜੀ ਇੱਕ ਐਸੀ ਸ਼ਖਸੀਅਤ ਸੀ ਜਿਨ੍ਹਾਂ ਨੂੰ ਅਸੀਂ ਲੋਕ ਭੁਲਾਈ ਬੈਠੇ ਸੀ, ਜੋ ਬਹੁਤ ਹੀ ਬੜੀ ਜਿਨ੍ਹਾਂ ਦਾ ਯੋਗਦਾਨ ਹੈ ਸਾਡੇ ਸਮਾਜ ਵਿੱਚ। ਅੰਗਰੇਜ਼ਾਂ ਦਾ ਵਿਰੋਧ ਕਰਨ ਵਾਸਤੇ ਉਹਨਾਂ ਨੇ ਇੱਕ ਬਹੁਤ ਬੜੀ ਰਚਨਾ ਕੀਤੀ, ਓਮ ਜੈ ਜਗਦੀਸ਼ ਹਰੇ, ਸਵਾਮੀ ਜੈ ਜਗਦੀਸ਼ ਹਰੇ ਦੀ ਆਰਤੀ, ਜੋ ਕਿ ਅੱਜ ਕੋਈ ਦੁੱਖ ਸੁੱਖ, ਕੋਈ ਅਮੀਰ ਗਰੀਬ, ਹਰ ਆਦਮੀ ਦੇ ਜ਼ੁਬਾਨ 'ਤੇ ਹੈ। ਹਰ ਆਦਮੀ, ਹਰ ਸਮਾਗਮ ਇਸ ਤੋਂ ਬਿਨਾਂ ਸੰਪੂਰਨ ਨਹੀਂ ਹੁੰਦਾ। ਅੰਬਾਨੀ, ਅਡਾਨੀ, ਟਾਟਾ, ਸਾਰੇ ਬੜੇ ਬੜੇ ਘਰਾਣੇ ਸਭ ਇਸ ਚੀਜ਼, ਇਸ ਆਰਤੀ ਦਾ ਗੁਣਗਾਨ ਕਰਦੇ ਹੈ। ਮੈਂ ਤੁਹਾਡੇ ਚੈਨਲ ਰਾਹੀਂ ਸਭ ਨੂੰ ਇਹ ਕਹਿਣਾ ਚਾਹਾਂਗਾ ਵੀ ਐਸੀ ਬੜੀ ਸ਼ਖਸੀਅਤ ਨੂੰ ਯਾਦ ਕਰਨ, ਔਰ ਉਹ ਵੀ ਜੇ ਮੇਰੀ ਆਵਾਜ਼ ਉਹਨਾਂ ਤੱਕ ਜਾ ਰਹੀ ਹੋਵੇ, ਬੜੇ ਘਰਾਣੇ ਆ, ਬੜੇ ਬੰਬੇ, ਦਿੱਲੀ, ਪੂਨੇ, ਮੈਟਰੋ ਸਿਟੀਜ਼ 'ਚ ਇੰਡੀਆ ਦੀ ਬੈਠੇ ਹੈ, ਉਹ ਇਸ ਚੀਜ਼ ਨੂੰ ਦੇਖਣ ਅਤੇ ਪੰਡਿਤ ਜੀ ਦਾ ਜਨਮ ਦਿਹਾੜਾ ਯਾਦ ਕਰਨ। ਆਪਣੇ ਸ਼ਹਿਰਾਂ ਦੇ ਵਿੱਚ ਪੰਡਿਤ ਜੀ ਦੇ ਲਈ ਕੋਈ ਨਾ ਕੋਈ ਸਮਾਗਮ ਰੱਖਣ ਔਰ ਉੱਥੇ ਦੇ ਲੋਕਾਂ ਨੂੰ ਗਿਆਨ ਦੇਣ ਵੀ ਇਹ ਆਰਤੀ ਓਮ ਜੈ ਜਗਦੀਸ਼ ਹਰੇ ਕੋਈ ਜ਼ਿਆਦਾ ਪੁਰਾਣੀ ਨਹੀਂ, ਕੋਈ ਡੇਢ ਸੌ ਸਾਲ ਪੁਰਾਣੀ ਹੈ, ਜੋ ਕਿ ਪੰਡਿਤ ਸ਼ਰਧਾ ਰਾਮ ਫਿਲੌਰੀ ਜੀ ਨੇ ਲਿਖੀ ਹੈ, ਜੋ ਕਿ ਲੁਧਿਆਣਾ ਦੇ ਫਿਲੌਰ ਦੇ ਨਿਵਾਸੀ ਸੀ। ਪੰਡਿਤ ਜੀ ਬਹੁਤ ਬੜੀ ਸ਼ਖਸੀਅਤ ਸੀ। ਇਹਨਾਂ ਨੇ ਇੱਕ ਕਿਤਾਬ ਲਿਖੀ ਸੀ ਭਾਗਿਆਵਤੀ। ਭਾਗਿਆਵਤੀ ਨੋਵਲ ਇੱਕ ਐਸਾ ਸੀ ਜਿਹਦੇ ਵਿੱਚ ਜਿਹੜਾ ਕਿ ਉਸ ਟਾਈਮ ਬੇਟੀਆਂ ਨੂੰ ਦਾਜ ਵਿੱਚ ਦਿੱਤਾ ਜਾਂਦਾ ਸੀ, ਜਿਹਦੇ ਵਿੱਚ ਬੇਟੀ ਨੂੰ ਸਸੁਰਾਲ ਘਰ ਜਾ ਕੇ ਕਿਵੇਂ ਰਹਿਣਾ, ਕਿਵੇਂ ਐਡਜਸਟ ਹੋਣਾ, ਉਹਦੇ ਵਿੱਚ ਪੂਰੀ ਸਿੱਖਿਆ ਸੀਗੀ। ਔਰ ਅੱਜ ਦਾ ਜੋ ਦੌਰ ਚੱਲ ਰਿਹਾ, ਜੋ ਅੱਜ ਕੱਲ੍ਹ ਆਪਾਂ ਦੇਖ ਰਹੇ ਹਾਂ ਵੀ ਸ਼ਾਦੀਸ਼ੁਦਾ ਔਰਤਾਂ, ਡਾਈਵੋਰਸ ਕੇਸਿਸ, ਇਹ ਉਹ। ਮੈਂ ਚਾਹੁੰਦਾ ਅੱਜ ਉਸ ਕਿਤਾਬ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ, ਜੋ ਕਿ ਸਾਡੇ ਸਮਾਜ ਦੀ ਬੇਟੀਆਂ ਨੂੰ ਦੇਣ ਦੀ ਜ਼ਰੂਰਤ ਹੈ, ਜੋ ਉਸ ਕਿਤਾਬਾਂ ਤੋਂ ਕੁਝ ਸਿੱਖਣ ਵੀ ਹਰ ਚੀਜ਼ ਨੂੰ ਐਡਜਸਟ ਕਰਨਾ, ਹਰ ਚੀਜ਼ ਦਾ ਵਿਰੋਧ ਹੀ ਇੱਕ ਨਹੀਂ ਚੀਜ਼ ਹੁੰਦੀ, ਐਡਜਸਟ ਕਰਨਾ ਵੀ ਹੁੰਦਾ। ਔਰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਅਸੀਂ ਜਲਦੀ ਤੋਂ ਜਲਦੀ ਉਹਨਾਂ ਦੀ ਕਿਤਾਬਾਂ ਦੀ ਕੁਝ ਕਾਪੀਆਂ ਛਪਵਾ ਕੇ ਵੀ ਸਮਾਜ ਵਿੱਚ ਵਿਤਰਿਤ ਕਰਾਂਗੇ। ਅਤੇ ਆਓ ਆਪਾਂ ਸਾਰੇ ਰਲ ਮਿਲ ਕੇ, ਜਿੱਥੇ ਤੱਕ ਮੇਰੀ ਆਵਾਜ਼ ਜਾ ਰਹੀ ਹੈ, ਪੰਡਿਤ ਜੀ ਸ਼ਰਧਾ ਰਾਮ ਜੀ ਦਾ ਆਪਾਂ ਜਨਮ ਉਤਸਵ ਮਨਾਈਏ, ਜੋ ਕਿ ਅਸੀਂ ਸੰਗਲਾ ਵਾਲੇ ਸ਼ਿਵਾਲੇ ਅਠਾਈ ਸਤੰਬਰ ਨੂੰ ਮਨਾ ਰਹੇ ਹਾਂ।
ਰੇਲਵੇ ਸਟੇਸ਼ਨ।
ਅਤੇ ਮੇਰੀ ਪੰਜਾਬ ਸਰਕਾਰ ਨੂੰ ਅਪੀਲ ਹੈ ਵੀ ਪੰਡਿਤ ਜੀ ਦੇ ਉੱਪਰ ਕੋਈ ਨਾ ਕੋਈ ਕਿਸੇ ਯੂਨੀਵਰਸਿਟੀ ਦੇ ਵਿੱਚ ਕੋਈ ਚੇਅਰ ਸਥਾਪਿਤ ਕਰਨ, ਅਤੇ ਸਾਡੇ ਰੇਲਵੇ ਮਿਨਿਸਟਰ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਔਰ ਰੇਲਵੇ ਮਿਨਿਸਟਰ ਸ਼੍ਰੀ ਅਸ਼ਵਨੀ ਵੈਸ਼ਨਵ ਜੀ ਅਤੇ ਸਾਡੇ ਲੁਧਿਆਣਾ ਦੀ ਕੌਂਸਟੀਚੁਐਂਸੀ ਦੇ ਜਿਹੜੇ ਕਿ ਉਹਨਾਂ ਦੀ ਲੜੇ ਨੇ ਐਮ ਪੀ ਰਵਨੀਤ ਸਿੰਘ ਬਿੱਟੂ ਜੀ, ਜਿਹੜੇ ਕਿ ਯੂਨੀਅਨ ਮਿਨਿਸਟਰ ਨੇ, ਉਹਨਾਂ ਨੂੰ ਮੇਰੀ ਅਪੀਲ ਹੈ ਵੀ ਜਿਹੜਾ ਫਿਲੌਰ ਦਾ ਰੇਲਵੇ ਸਟੇਸ਼ਨ ਹੈ ਉਹ ਪੰਡਿਤ ਸ਼੍ਰੀ ਸ਼ਰਧਾ ਰਾਮ ਫਿਲੌਰੀ ਜੀ ਦੇ ਨਾਮ 'ਤੇ ਰੱਖਿਆ ਜਾਵੇ, ਤਾਂ ਕਿ ਸਮਾਜ ਵਿੱਚ ਪੂਰੇ ਹਿੰਦੁਸਤਾਨ 'ਚ ਉਹਨਾਂ ਦੇ ਸਟੇਸ਼ਨ ਦੇ ਨਾਮ ਤੋਂ ਹੀ ਲੋਕ ਜਾਣਨ ਵੀ ਇਹ ਸਟੇਸ਼ਨ ਦਾ ਨਾਮ ਉਸ ਮਹਾਨ ਲੇਖਕ ਦੇ ਨਾਮ ਹੈ ਜਿਹਨੇ ਓਮ ਜੈ ਜਗਦੀਸ਼ ਹਰੇ ਆਰਤੀ ਦੀ ਰਚੀਤਾ ਕੀਤੀ ਸੀ। ਧੰਨਵਾਦ।
ਸ਼ਰਧਾ ਰਾਮ ਫਿਲੌਰੀ ਜੀ ਬਹੁਤ ਹੀ ਉੱਚ ਕੋਟੀ ਦੇ ਵਿਦਵਾਨ ਔਰ ਇੱਕ ਬਹੁਤ ਹੀ ਉੱਚ ਪੱਧਰੀ ਲੇਖਕ ਸਨ, ਔਰ ਉਹਨਾਂ ਨੇ ਜੋ ਹੈ ਪੰਜਾਬ ਦੇ ਸੱਭਿਆਚਾਰਕ ਸੰਭਾਲ ਔਰ ਪੰਜਾਬ ਦੇ ਸਮਾਜ ਨੂੰ ਸਥਿਰ ਬਣਾਉਣ ਦੇ ਵਿੱਚ ਜਿਹੜਾ ਬਹੁਤ ਵੱਡਾ ਯੋਗਦਾਨ ਪਾਇਆ। ਔਰ ਅੱਜ ਜਿਹੜਾ ਹੈਗਾ ਇਹ ਸਾਡੀ ਵੱਡੀ ਸਮੱਸਿਆ ਬਣ ਚੁੱਕੀ ਹੈ ਕਿ ਅਸੀਂ ਆਪਣੇ ਜਿਹੜਾ ਸੱਭਿਆਚਾਰ ਔਰ ਕਦਰਾਂ ਕੀਮਤਾਂ ਗੁਆ ਰਹੇ ਹਾਂ, ਔਰ ਸਾਡਾ ਜਿਹੜਾ ਸਮਾਜ ਹੈ ਬੜਾ ਅਸਥਿਰ ਹੋ ਗਿਆ ਸੀ, ਜਿਹਨੂੰ ਆਪਾਂ ਅੰਗਰੇਜ਼ੀ 'ਚ ਅਨਸਟੇਬਲ ਕਹਿੰਦੇ। ਤੋ ਅੱਜ ਜਿਹੜਾ ਹੈਗਾ ਸਾਨੂੰ ਜਿਹੜੇ ਪੰਡਿਤ ਸ਼ਰਧਾ ਰਾਮ ਫਿਲੌਰੀ ਵਰਗੀਆਂ ਜਿਹੜੀਆਂ ਹਸੀਅਤਾਂ ਨੇ ਉਹਨਾਂ ਨੂੰ ਯਾਦ ਕਰਨਾ ਬਹੁਤ ਜ਼ਰੂਰੀ ਹੋ ਗਿਆ ਕਿ ਜਿਨ੍ਹਾਂ ਨੇ ਸਾਡੇ ਸੱਭਿਆਚਾਰਕ ਸੰਭਾਲ ਔਰ ਸਾਡੇ ਜਿਹੜੀ ਹੈ ਸਮਾਜਿਕ ਸਥਿਰਤਾ ਲਈ ਬਹੁਤ ਵੱਡਾ ਯੋਗਦਾਨ ਪਾਇਆ। ਕਿਉਂਕਿ ਜੋ ਅੱਜ ਪੰਜਾਬ ਨੂੰ ਚਾਹੀਦਾ ਹੈਗਾ ਉਹ ਇਹ ਦੋ ਚੀਜ਼ਾਂ ਜਿਹੜੀਆਂ ਨੇ ਕਿ ਸਾਨੂੰ ਆਪਣੇ ਅਮੀਰ ਸੱਭਿਆਚਾਰ, ਆਪਣੀ ਜਿਹੜੀ ਗੌਰਵਮਈ ਵਿਰਾਸਤ ਔਰ ਆਪਣੀਆਂ ਮਹਾਨ ਸਦ ਜਿਹੜੀਆਂ ਕਦਰਾਂ ਕੀਮਤਾਂ ਨੇ, ਕਿਉਂਕਿ ਉਹ ਧਰਤੀ ਹੈ ਜਿੱਥੇ ਜਿਹੜੀ ਹੈ ਰਿਗਵੇਦ ਦੀ ਰਚਨਾ ਹੋਈ ਔਰ ਇਹ ਧਰਤੀ ਹੈ ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸੰਪਾਦਨਾ ਹੋਈ। ਤੋ ਇਹ ਉਹ ਧਰਤੀ ਹੈ ਜਿੱਥੇ ਪਹਿਲੀ ਜਿਹੜੀ ਪੁਸਤਕ ਦੁਨੀਆ ਦੇ ਵਿੱਚ ਜਿਹੜੀ ਹੈ ਲਿਖੀ ਗਈ, ਜਿਹੜੀ ਰਿਗਵੇਦ ਦੇ ਰੂਪ ਦੇ ਵਿੱਚ, ਔਰ ਇਹ ਉਹ ਧਰਤੀ ਹੈ ਜਿੱਥੇ ਸਭ ਤੋਂ ਪਹਿਲਾਂ ਦੁਨੀਆ ਦੇ ਵਿੱਚ ਯੂਨੀਵਰਸਿਟੀ ਜਿਹੜੀ ਤਕਸ਼ਿਲਾ ਦੇ ਵਿੱਚ ਜਿਹੜੀ ਸਥਾਪਿਤ ਹੋਈ, ਜਿੱਥੇ ਸਾਰੇ ਵਿਦੇਸ਼ਾਂ ਤੋਂ, ਦੇਸ਼ ਵਿਦੇਸ਼ਾਂ ਤੋਂ, ਤੁਸੀਂ ਜਿਹੜੇ ਉਸ ਵੇਲੇ ਜਿਹੜਾ ਆਪਾਂ ਭਾਰਤ ਦਾ ਇਤਿਹਾਸ ਪੜ੍ਹਦੇ ਹਾਂ, ਤੇ ਕੋਈ ਵੀ ਭਾਰਤ ਦੇ ਇਤਿਹਾਸ ਦੇ ਜਿਹੜੀ ਪੁਸਤਕ ਹੈ, ਉਹ ਜਿਹੜਾ ਹੈ ਉਹ ਉਹ ਦੋ ਜਿਹੜੇ ਨਾਂ ਉਹਦੇ 'ਚ ਆ ਜਾਂਦੇ ਨੇ ਕਿ ਜਿਹੜੇ ਉਸ ਵੇਲੇ ਜਿਹੜੇ ਚੀਨ ਤੋਂ ਫਾਹੀਆਨ ਤੇ ਹਿਊਨ ਸਾਂਗ, ਉਹਦੇ ਤੋਂ ਬਿਨਾਂ ਕੋਈ ਭਾਰਤ ਦਾ ਇਤਿਹਾਸ ਨਹੀਂ ਲਿਖਿਆ ਜਾਂਦਾ। ਔਰ ਇਹ ਦੋਨੋਂ ਜਿਹੜੇ ਨੇ ਇਹ ਤਕਸ਼ਿਲਾ ਯੂਨੀਵਰਸਿਟੀ ਦੇ ਵਿੱਚ ਪੜ੍ਹਨ ਚੀਨ ਤੋਂ ਆਏ ਸੀਗੇ। ਤੋ ਇਹ ਜਿਹੜਾ ਧਰਤੀ ਮਹਾਨ ਸਾਡੀ ਪਰੰਪਰਾ ਹੈ, ਗਿਆਨ ਦੀ ਪਰੰਪਰਾ ਹੈ, ਸਾਡੇ ਸੱਭਿਆਚਾਰ, ਕਦਰਾਂ ਕੀਮਤਾਂ ਔਰ ਸਮਾਜਿਕ ਜਿਹੜਾ ਹੈ ਇਨਕਲਾਬ ਇੱਥੇ ਆਏ ਨੇ। ਲੇਕਿਨ ਅੱਜ ਤੁਹਾਨੂੰ ਪਤਾ ਹੀ ਹੈ ਕਿ ਅਸੀਂ ਜਿਹੜਾ ਹੈਗਾ ਆਪਣੇ ਜਿਹੜੀ ਪੱਛਮੀ ਜਿਹੜੀ ਇੱਕ ਖਪਤਕਾਰੀ ਕੰਜ਼ਿਊਮਰ ਕਲਚਰ ਹੈ, ਉਹਦਾ ਸ਼ਿਕਾਰ ਹੋ ਗਏ ਹਾਂ ਔਰ ਆਪਣਿਆਂ ਜਿਹੜੀ ਅਮੀਰ ਵਿਰਾਸਤ, ਆਪਣੇ ਗੌਰਵਮਈ ਇਤਿਹਾਸ ਔਰ ਆਪਣੀਆਂ ਮਹਾਨ ਕਦਰਾਂ ਕੀਮਤਾਂ ਜੋ ਸਾਨੂੰ ਗੁਰੂ ਸਾਹਿਬਾਨ ਨੇ ਦਿੱਤੀਆਂ ਨੇ ਔਰ ਜੋ ਇਸ ਧਰਤੀ ਤੇ ਜਿਹੜਾ ਜੋ ਵਾਪਰਿਆ ਹੈ, ਜੋ ਇਨਕਲਾਬ ਵਾਪਰਿਆ, ਉਹ ਸਭ ਤੋਂ ਅਸੀਂ ਦੂਰ ਹੁੰਦੇ ਜਾ ਰਹੇ ਹਾਂ। ਤੋ ਸਾਨੂੰ ਅੱਜ ਫੇਰ ਜ਼ਰੂਰਤ ਹੈ ਪੰਡਿਤ ਸ਼ਰਧਾ ਰਾਮ ਫਿਲੌਰੀ ਵਰਗਿਆਂ ਦੀ, ਉਹਨਾਂ ਦੀ ਸੋਚ ਦੀ, ਉਹਨਾਂ ਉਹਨਾਂ ਨੂੰ ਯਾਦ ਕਰਨ ਦੀ, ਤਾਂ ਕਿ ਜਿੱਥੋਂ ਅਸੀਂ ਖੁੰਝ ਗਏ ਹਾਂ, ਅਸੀਂ ਦੁਬਾਰਾ ਜਿਹੜਾ ਹੈਗਾ ਆਪਣੇ ਮਹਾਨ ਇਤਿਹਾਸ, ਆਪਣੀਆਂ ਗੌਰਵਮਈ ਜਿਹੜੀ ਕਦਰਾਂ ਕੀਮਤਾਂ ਦੇ ਨਾਲ ਦੁਬਾਰਾ ਜੁੜੀਏ ਔਰ ਇਸ ਸੱਭਿਆਚਾਰਕ ਕਦਰਾਂ ਕੀਮਤਾਂ ਨੂੰ ਬਹਾਲ ਕਰੀਏ, ਆਪਣੇ ਸਮਾ ਅਸਥਿਰ ਸਮਾਜ ਨੂੰ ਸਥਿਰ ਬਣਾਈਏ।
ਤੁਸੀਂ ਬੋਲ ਲਓ। ਅਠਾਈ ਨੂੰ ਆਓ ਸਾਰੇ, ਮੈਂ ਸੱਦਾ ਦਿੰਦਾ ਬਸ।
ਬਹੁਤ ਬਹੁਤ ਮਿਹਰਬਾਨੀ।
ਚਲੋ ਜੀ,
ਸਾਰਿਆਂ ਨੂੰ ਮੈਂ ਅਠਾਈ ਤਰੀਕ ਨੂੰ ਸ਼ਰਧਾ ਰਾਮ ਜੀ ਪੰਡਿਤ ਜੀ ਦੇ ਦਿਨ ਦਿਹਾੜੇ 'ਤੇ ਆਉਣ ਦੀ ਰਿਕੁਐਸਟ ਕਰਦਾ।
ਵੈਰੀ।